ਜੋ ਸੁਨੀਲ ਜਾਖੜ ਨੇ ਕਿਹਾ ਵਾ, ਜਿਹਦੇ ਬਾਰੇ ਖਬਰਾਂ ਆਈਆਂ ਵਾ, ਜੇ ਵਾਕਈ ਉਹਨਾਂ ਨੇ ਇਹ ਕਿਹਾ ਵਾ ਤਾਂ ਮੇਰੇ ਖਿਆਲ ਹੈ ਉਹਨਾਂ ਨੇ ਬਈ ਬਿਲਕੁਲ ਸਹੀ ਗੱਲ ਕੀਤੀ ਆ। ਜੇ ਉਹਨਾਂ ਨੇ ਵਾਕਈ ਪ੍ਰਧਾਨ ਮੰਤਰੀ ਨੂੰ ਮਿਲ ਕੇ ਜਾਂ ਗ੍ਰਹਿ ਮੰਤਰੀ ਨੂੰ ਮਿਲ ਕੇ ਕਿਹਾ ਕਿ ਤੁਹਾਨੂੰ ਪੰਜਾਬ ਪ੍ਰਤੀ ਆਪਣਾ ਨਜ਼ਰੀਆ ਬਦਲਣ ਦੀ ਲੋੜ ਆ, ਪੰਜਾਬ ਪ੍ਰਤੀ ਆਪਣੀਆਂ ਨੀਤੀਆਂ ਬਦਲਣ ਦੀ ਲੋੜ ਆ, ਤੇ ਮੇਰਾ ਖਿਆਲ ਇੱਕ ਬਹੁਤ ਚੰਗੀ ਗੱਲ ਆ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਉਹਨਾਂ ਨੇ ਜੁਰਅਤ ਕੀਤੀ। ਜੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਪੰਜਾਬ ਪ੍ਰਤੀ ਆਪਣਾ ਨਜ਼ਰੀਆ ਬਦਲਣ ਦੀ ਲੋੜ ਆ, ਪੰਜਾਬ ਪ੍ਰਤੀ ਆਪਣੀਆਂ ਪਾਲਿਸੀਜ਼ ਬਦਲਣ ਦੀ ਲੋੜ ਆ, ਪੰਜਾਬ ਦੇ ਮਸਲੇ ਹੱਲ ਕਰਨ ਦੀ ਲੋੜ ਆ, ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨਾਲ ਆਪਾਂ ਖਿਲਵਾੜ ਨਾ ਕਰੀਏ, ਭਾਵਨਾਵਾਂ ਦੀ ਕਦਰ ਕਰੀਏ, ਤਾਂ ਮੇਰਾ ਖਿਆਲ ਇਹ ਸ਼ਲਾਘਾਯੋਗ ਗੱਲ ਹੈ। ਸ਼ਾਇਦ ਇਹ ਅਕਾਲੀ ਦਲ ਵੀ ਇਹ ਗੱਲ ਨਹੀਂ ਸੀ ਕੇਂਦਰ ਨੂੰ ਕਹਿ ਸਕਿਆ। ਅਕਾਲੀ ਦਲ ਹਾਲਾਂਕਿ ਭਾਜਪਾ ਦਾ ਅਲਾਇੰਸ ਪਾਰਟਨਰ ਰਿਹਾ, ਗੱਠਜੋੜ ਦਾ ਹਿੱਸਾ ਸੀ। ਪੰਜਾਬ ਜਾਖੜ ਸਾਹਿਬ ਪੰਜਾਬ ਦੇ ਬਹੁਤ ਘੱਟ ਲੀਡਰਾਂ ਦੇ ਵਿੱਚੋਂ ਇੱਕ ਨੇ ਜਿਹੜੇ ਆਪਣੀ ਗੱਲ ਖੁੱਲ੍ਹ ਕੇ ਬੇਬਾਕ ਹੋ ਕੇ ਕਹਿੰਦੇ ਨੇ। ਇਹ ਹੋਰ ਗੱਲ ਹੈ, ਵੱਖਰੀ ਗੱਲ ਹੈ ਕਿ ਉਹਨਾਂ ਨੂੰ ਇਹਦੀ ਕਦਰ ਨਹੀਂ ਪਈ। ਕਦਰ ਇੱਕ ਤਰੀਕੇ ਨਾਲ ਪਈ ਵੀ ਕਿ ਉਹਨਾਂ ਨੂੰ ਪ੍ਰਧਾਨ ਬਣਾਇਆ ਪਹਿਲਾਂ ਕਾਂਗਰਸ ਨੇ, ਫਿਰ ਭਾਜਪਾ ਨੇ, ਲੇਕਿਨ ਉਹਨਾਂ ਨੂੰ ਜਿਹੋ ਜਿਹੀ ਕਦਰ ਉਹਨਾਂ ਦੀ ਪੈਣੀ ਚਾਹੀਦੀ ਸੀ ਉਹ ਸ਼ਾਇਦ ਨਹੀਂ ਪਈ। ਜੇ ਲੋਕੀ ਚਾਹੁੰਦੇ ਸੀ, ਜੇ 4-5 ਮਹੀਨੇ ਲਈ ਇੱਕ ਵੱਖਰਾ ਮੁੱਖ ਮੰਤਰੀ ਬਣਾਉਣਾ ਸੀ ਕੈਪਟਨ ਅਮਰਿੰਦਰ ਸਿੰਘ ਨੂੰ ਹਟਾ ਕੇ, ਤੇ ਉਸ ਵੇਲੇ ਮੁੱਖ ਮੰਤਰੀ ਦਾ ਅਹੁਦਾ ਜਿਹੜਾ ਸੀ ਜੇ ਬਣਦਾ ਸੀ ਕਿਸੇ ਦਾ, ਸ਼ਾਇਦ ਸੁਨੀਲ ਜਾਖੜ ਦਾ ਹੀ ਬਣਦਾ ਸੀ। ਮੇਰੇ ਖਿਆਲ ਚਰਨਜੀਤ ਸਿੰਘ ਚੰਨੀ ਨੂੰ ਅੱਗੇ ਲਿਆ ਕੇ ਔਰ ਫਿਰ ਉਹ ਅੱਗੇ ਰੱਖ ਕੇ, ਇਸ ਤੋਂ ਬਾਅਦ ਵੀ ਕਿ ਚਰਨਜੀਤ ਚੰਨੀ ਦੇ ਰਿਸ਼ਤੇਦਾਰਾਂ ਦੇ ਖਿਲਾਫ ਬਹੁਤ ਸੀਰੀਅਸ ਭ੍ਰਿਸ਼ਟਾਚਾਰ ਦਾ ਦੋਸ਼ ਲੱਗ ਗਿਆ, ਫਿਰ ਵੀ ਉਹਨਾਂ ਨੂੰ ਰੱਖ ਕੇ ਕਾਂਗਰਸ ਨੇ ਆਪਣਾ ਹੀ ਨੁਕਸਾਨ ਕੀਤਾ। ਅੱਜ ਵਾਲੇ ਮਸਲੇ ਤੇ ਵਾਪਸ ਆਉਂਦੇ ਹੋਏ ਕਿ ਸੁਨੀਲ ਜਾਖੜ ਨੇ ਭਾਜਪਾ ਦੀ ਲੀਡਰਸ਼ਿਪ ਨੂੰ ਕੀ ਕਿਹਾ, ਭਾਜਪਾ ਦੀ ਲੀਡਰਸ਼ਿਪ ਉਹਨਾਂ ਦੀ ਸਲਾਹ ਮੰਨੂਗੀ ਕਿ ਨਹੀਂ, ਇਹਦੇ ਤੇ ਆਪਾਂ ਗੱਲ ਕਰਦੇ ਹਾਂ। ਮੇਰਾ ਖਿਆਲ ਆ ਕਿ ਜੇ ਭਾਜਪਾ ਚਾਹੁੰਦੀ ਆ ਕਿ ਪੰਜਾਬ ਦੇ ਵਿੱਚ ਆਪਣੇ ਬਲਬੂਤੇ ਤੇ ਖੜੀ ਹੋ ਸਕੇ, ਆਪਣੇ ਆਪ ਨੂੰ ਐਸਟੈਬਲਿਸ਼ ਕਰ ਸਕੇ, ਪਿੰਡਾਂ ਦੇ ਵਿੱਚ ਜਾ ਸਕੇ, ਤਾਂ ਉਹਨਾਂ ਨੂੰ ਆਪਣੀਆਂ ਨੀਤੀਆਂ ਬਦਲਣ ਦੀ ਲੋੜ ਹੈ। ਸਿਰਫ ਸਿੱਖ ਚਿਹਰੇ ਲੈ ਕੇ, ਸਿੱਖ ਚਿਹਰੇ ਬਹੁਤ ਆ ਗਏ ਉਹਦੇ ਵਿੱਚ, ਕੋਈ ਸ਼ੱਕ ਨਹੀਂ, ਕਾਂਗਰਸ ਦੇ ਵਿੱਚੋਂ ਬਹੁਤ ਸਾਰੇ ਵੱਡੇ ਲੀਡਰ ਜਿਹੜੇ ਨੇ ਉਹਨਾਂ ਦੇ ਕੋਲ ਨੇ ਇਸ ਵੇਲੇ, ਹਰ ਹਲਕੇ ਦੇ ਵਿੱਚ ਉਹਨਾਂ ਕੋਲ ਇੱਕ ਅੱਧਾ ਸਿੱਖ ਚਿਹਰਾ ਜ਼ਰੂਰ ਹੈ। ਪਰ ਸਿੱਖ ਚਿਹਰਾ ਲਿਆ ਕੇ ਸਿਰਫ ਤੁਹਾਨੂੰ ਵੋਟਾਂ ਨਹੀਂ ਮਿਲਣੀਆਂ, ਤੁਹਾਨੂੰ ਲੋਕਾਂ ਨੇ ਸਵੀਕਾਰ ਨਹੀਂ ਕਰਨਾ, ਤੁਹਾਨੂੰ ਆਪਣੀਆਂ ਪਾਲਿਸੀਜ਼ ਬਦਲਣੀਆਂ ਪੈਣਗੀਆਂ। ਔਰ ਮੇਰੇ ਖਿਆਲ ਜਿਹੜੀ ਇਹ ਬੈਲੈਂਸਿੰਗ ਐਕਟ ਜਿਹੜੇ ਕੇਂਦਰ ਦੇ ਵਿੱਚ ਸਰਕਾਰਾਂ ਕਰਦੇ ਰਹੀਆਂ, ਪਹਿਲਾਂ ਕਾਂਗਰਸ ਬੈਲੈਂਸਿੰਗ ਕਰਦੀ ਰਹੀ, ਹੁਣ ਭਾਜਪਾ ਕਰਦੀ ਆ, ਵੀ ਜੇ ਪੰਜਾਬ ਨੂੰ ਇੰਨਾ ਕੁ ਦੇ ਦਈਏ ਤੇ ਇਹਦਾ ਹਰਿਆਣੇ ਤੇ ਕੀ ਅਸਰ ਪਊਗਾ, ਜੇ ਹਰਿਆਣੇ ਨੂੰ ਆਹ ਦੇ ਦਈਏ ਤੇ ਪੰਜਾਬ ਦੇ ਵਿੱਚ ਅਸੀਂ ਜਿੱਤਾਂਗੇ ਜਾਂ ਹਾਰਾਂਗੇ। ਇਹ ਬੈਲੈਂਸਿੰਗ ਐਕਟ ਜਿਹੜੀ ਹੈ ਬੰਦ ਕਰਨੀ ਚਾਹੀਦੀ ਹੈ। ਜਿਹਨੂੰ ਜਿਹਦਾ ਹੱਕ ਬਣਦਾ ਉਹ ਦੇਣਾ ਚਾਹੀਦਾ, ਭਾਵੇਂ ਪਾਣੀਆਂ ਦਾ ਮਸਲਾ ਵਾ, ਭਾਵੇਂ ਕਿਸਾਨੀ ਦਾ ਮਸਲਾ ਵਾ, ਜਾਂ ਭਾਵੇਂ ਚੰਡੀਗੜ੍ਹ ਦਾ ਜਾਂ ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ ਵਾ, ਜੋ ਜਿਹਨੂੰ ਹੱਕ ਜਿਹੜਾ ਬਣਦਾ ਵਾ ਉਹ ਦੇਣਾ ਚਾਹੀਦਾ ਵਾ। ਜਿਵੇਂ ਚੰਡੀਗੜ੍ਹ ਦੀ ਗੱਲ ਕਰ ਲਈਏ, ਜਦੋਂ ਵੀ ਇੱਕ ਸਟੇਟ ਦੀ ਵੰਡ ਹੁੰਦੀ ਹੈ ਤੇ ਜਿਹੜੀ ਪੇਰੈਂਟ ਸਟੇਟ ਹੈ ਉਹਨੂੰ ਉਹਦੀ ਰਾਜਧਾਨੀ ਮਿਲਦੀ ਹੈ। ਇਹ ਇੱਕ ਐਸਟੈਬਲਿਸ਼ਡ ਕ੍ਰਾਈਟੇਰੀਆ ਵਾ, ਲੇਕਿਨ ਪੰਜਾਬ ਪ੍ਰਤੀ ਇਹ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਸੋ ਹੁਣ ਆਪਾਂ ਪੰਜਾਬ ਦਾ ਚੰਡੀਗੜ੍ਹ ਤੇ ਕਲੇਮ ਕਮਜ਼ੋਰ ਕਰਨ ਦੀ ਬਜਾਏ ਜੋ ਪੰਜਾਬ ਦਾ ਹੱਕ ਹੈ ਉਹ ਦੇ ਦਈਏ। ਸੋ ਇਹੋ ਹੀ ਗੱਲ ਸ਼ਾਇਦ ਸੁਨੀਲ ਜਾਖੜ ਨੇ ਕੇਂਦਰ ਨੂੰ ਕਹੀ ਹੈ। ਸਿਮਿਲਰਲੀ ਕਿਸਾਨਾਂ ਨੇ ਬਹੁਤ ਸਾਰੀਆਂ ਮੰਗਾਂ ਰੱਖੀਆਂ। ਹੋ ਸਕਦਾ ਕੁਝ ਉਹ ਮੰਗਾਂ ਵਾਜਬ ਨਾ ਹੋਣ, ਮੰਗੀਆਂ ਨਹੀਂ ਜਾ ਸਕਦੀਆਂ ਹੋਣ। ਹੋ ਸਕਦਾ ਜੇ ਉਹ ਐਮਐਸਪੀ ਇੰਨੇ ਫਸਲਾਂ ਤੇ ਮੰਗਦੀ ਆ ਤੇ ਹੋ ਸਕਦਾ ਕੇਂਦਰ ਨਾ ਦੇ ਸਕੇ, ਲੇਕਿਨ ਕਿਸਾਨਾਂ ਨਾਲ ਇੱਕ ਸਿੰਸੈਰਿਟੀ ਦੇ ਨਾਲ ਬੈਠ ਕੇ ਗੱਲਬਾਤ ਤੇ ਕਰੀਏ ਨਾ, ਉਹਨਾਂ ਨੂੰ ਸਮਝਾਈਏ ਵੀ ਤੁਹਾਡੀ ਆਹ ਗੱਲ ਅਸੀਂ ਕਿਉਂ ਨਹੀਂ ਮੰਨ ਸਕਦੇ। ਆਫਟਰ ਆਲ ਕਿਸਾਨ ਜਿਹੜੇ ਨੇ ਉਹ ਵੀ ਖੇਤੀ ਕਰਦੇ ਆ, ਉਹਨਾਂ ਨੂੰ ਵੀ ਪਤਾ ਵਾ ਵੀ ਕਿਹੜੀ ਅਸੀਂ ਹੁਣ ਜੇ ਕਹੀਏ ਵੀ ਰੇਗਿਸਤਾਨ ਦੇ ਵਿੱਚ ਝੋਨਾ ਬੀਜਣਾ ਤਾਂ ਨਹੀਂ ਬੀਜਿਆ ਜਾ ਸਕਦਾ। ਸੋ ਉਹਨਾਂ ਨੂੰ ਸਮਝਾਉਣ ਦੀ ਲੋੜ ਆ। ਪੰਜਾਬ ਦੇ ਵਿੱਚ ਜੂਟ ਨਹੀਂ ਹੋ ਸਕਦੀ। ਸੋ ਕਿਸਾਨ ਜਿਹੜੇ ਨੇ ਰੀਜ਼ਨੇਬਲ ਆਦਮੀ ਨੇ, ਉਹਨਾਂ ਨੂੰ ਸਮਝਾਈਏ ਤਾਂ ਸਹੀ ਨਾ ਵੀ ਤੁਹਾਡੀਆਂ ਆਹ ਮਸਲੇ ਜਿਹੜੇ ਹੱਲ ਹੋ ਸਕਦੇ ਆ, ਨਹੀਂ ਹੋ ਸਕਦੇ। ਸੋ ਮੇਰਾ ਮਤਲਬ ਹੈ ਕਿ ਉਹਨਾਂ ਨਾਲ ਇੱਕ ਟਕਰਾਵ ਦੀ ਨੀਤੀ ਜਿਹੜੀ ਅਸੀਂ ਕਰਦੇ ਰਹਿੰਦੇ ਹਾਂ, ਹਮੇਸ਼ਾ ਅਡਾਪਟ ਕਰਦੇ ਰਹਿੰਦੇ ਹਾਂ, ਉਹਦੇ ਨਾਲ ਪੰਜਾਬ ਨਹੀਂ ਜਿੱਤਿਆ ਸਕਦਾ, ਪੰਜਾਬ ਦੇ ਲੋਕ ਨਹੀਂ ਜਿੱਤੇ ਜਾ ਸਕਦੇ ਔਰ ਆਪਾਂ ਇਸ ਤਰ੍ਹਾਂ ਦੂਰੀਆਂ ਪੈਦਾ ਕਰਦੇ ਹਾਂ। ਜੇ ਆਪਾਂ ਸੋਚਦੇ ਹਾਂ ਵੀ ਪੰਜਾਬ ਦੀ ਸਿੱਖ ਮੈਜੋਰਿਟੀ ਸਟੇਟ ਆ, 60% 62% ਸਿੱਖ ਆ, ਸਿੱਖਾਂ ਦੀ ਵੋਟ 4-5 ਹਿੱਸਿਆਂ ਡਿਵਾਈਡ ਕਰਕੇ ਹਿੰਦੂ ਵੋਟ ਨੂੰ ਕੰਸੋਲੀਡੇਟ ਕਰਕੇ ਆਪਾਂ ਪੰਜਾਬ ਦੇ ਵਿੱਚ ਸੱਤਾ 'ਚ ਆ ਜਾਈਏ, ਇਹ ਫਿਰ ਪੰਜਾਬ ਦੇ ਲੋਕਾਂ 'ਚ ਵੰਡੀਆਂ ਪਾਉਣ ਦੀ ਗੱਲ ਹੈ, ਉਹਦੇ ਮਾੜੇ ਨਤੀਜੇ ਨਿਕਲ ਸਕਦੇ ਆ। ਸੋ ਲੋੜ ਇਹ ਨਹੀਂ ਵੀ ਲੋਕਾਂ ਦੇ ਵਿੱਚ ਵੰਡੀਆਂ ਪਾਈਏ, ਲੋੜ ਹੈ ਕਿ ਸਾਰੇ ਵਰਗਾਂ ਨੂੰ, ਹਿੰਦੂ ਭਾਈਚਾਰੇ ਨੂੰ, ਹਿੰਦੂ ਭਾਈਚਾਰੇ ਪੰਜਾਬੀ ਨੇ ਉਹਨਾਂ ਨੂੰ ਵੀ ਨਾਲ ਲੈ ਕੇ ਚੱਲੀਏ, ਸਿੱਖ ਭਾਈਚਾਰੇ ਨੂੰ ਵੀ ਨਾਲ ਲੈ ਕੇ, ਕਿਸਾਨਾਂ ਨੂੰ ਵੀ ਨਾਲ ਲਈਏ, ਨੂੰ ਨਾਲ ਲੈ ਕੇ ਚੱਲੀਏ। ਸੋ ਇਹ ਲੋੜ ਆ ਔਰ ਸ਼ਾਇਦ ਇਹੋ ਹੀ ਗੱਲ ਮੇਰਾ ਖਿਆਲ ਆ, ਜਦੋਂ ਤੱਕ ਮੈਨੂੰ ਆਸ ਆ, ਸੁਨੀਲ ਜਾਖੜ ਨੇ ਕਹੀ ਆ।